ਮੋਦੀ ਜਦੋਂ ਲਾਸਟ ਟਾਈਮ US ਗਿਆ ਸੀ ਤੇ ਉਸ ਦੀ ਤੇ ਟਰੰਪ ਦੀ ਜੁਆਇੰਟ ਪ੍ਰੈਸ ਕਾਨਫਰੰਸ ਹੋਈ ਸੀ, ਤੇ ਉਹਨੂੰ ਸਵਾਲ ਪੁੱਛਿਆ ਗਿਆ ਸੀ, ਭਾਈ ਤੇਰੇ ਬੈਸਟ ਫਰੈਂਡ ਅਦਾਨੀ ਦੇ ਉੱਪਰ ਐਲੀਗੇਸ਼ਨਸ ਲੱਗੇ ਨੇ US ਦੇ ਅੰਦਰ, ਉਸ ਦੇ ਬਾਰੇ ਤੇਰੀ ਟਰੰਪ ਦੇ ਨਾਲ ਗੱਲ ਹੋਈ ਕਿ ਨਹੀਂ ਹੋਈ? ਮੋਦੀ ਕਹਿੰਦਾ ਜਦੋਂ ਦੋ ਦੇਸ਼ ਦੇ ਪ੍ਰਧਾਨ ਮੰਤਰੀ ਮਿਲਦੇ ਨੇ ਤੇ ਇਹੋ ਜਿਹੀ ਗੱਲਾਂ ਨਹੀਂ ਕਰਦੇ ਕਿਸੇ ਥਰਡ ਪਰਸਨ ਨੂੰ ਲੈ ਕੇ। ਠੀਕ ਹੈ ਜੀ, ਕਿਉਂਕਿ ਹੁਣ ਮੋਦੀ ਗਵਰਨਮੈਂਟ ਦੇ ਉੱਪਰ ਡਾਇਰੈਕਟ ਆਰੋਪ ਹੈਗੇ ਨੇ US ਤੇ ਕੈਨੇਡਾ ਦੋਨੋਂ ਦੇਸ਼ਾਂ ਦੇ ਅੰਦਰ, ਤੇ ਮੋਦੀ ਨੂੰ ਕਮ ਸੇ ਕਮ ਦੋ ਪ੍ਰੈਸ ਕਾਨਫਰੰਸਿਸ ਕਰਨੀਆਂ ਚਾਹੀਦੀਆਂ ਨੇ। ਪਹਿਲੀ ਪ੍ਰੈਸ ਕਾਨਫਰੰਸ ਉਹਨੂੰ ਕਰਨੀ ਚਾਹੀਦੀ ਹੈਗੀ ਏ ਕੈਨੇਡਾ ਦੇ PM ਦੇ ਨਾਲ ਤੇ ਕਲੀਅਰ ਕਰਨਾ ਚਾਹੀਦਾ ਵੇ ਕਿ ਜਿਹੜਾ ਕੈਨੇਡੀਅਨ ਗਵਰਨਮੈਂਟ ਤੇ ਏਜੰਸੀਜ਼ ਮੋਦੀ ਗਵਰਨਮੈਂਟ ਦੇ ਉੱਪਰ ਹਰਦੀਪ ਸਿੰਘ ਨਿੱਜਰ ਨੂੰ ਮਾਰਨ ਦਾ ਆਰੋਪ ਲਗਾ ਰਹੇ ਨੇ, ਉਹਦੇ ਬਾਰੇ ਮੋਦੀ ਦਾ ਕੀ ਕਹਿਣਾ ਵੇ। ਦੂਜੀ ਪ੍ਰੈਸ ਕਾਨਫਰੰਸ ਉਹਨੂੰ ਕਰਨੀ ਚਾਹੀਦੀ ਏ ਆਪਣੇ ਬੈਸਟ ਮੇਟ ਟਰੰਪ ਦੇ ਨਾਲ ਤੇ ਇਹ ਕਲੀਅਰ ਕਰਨਾ ਚਾਹੀਦਾ ਵੇ ਆਪਣੇ ਅੰਧ ਭਗਤਾਂ ਵਾਸਤੇ ਕਿ ਇੰਡੀਆ ਤੇ ਪਾਕਿਸਤਾਨ ਦੀ ਸੀਜ਼ਫਾਇਰ ਅਖੀਰ ਕਿਹਨੇ ਕਰਵਾਈ ਸੀ। ਵਾਹਿਗੁਰੂ। ਮੋਦੀ ਜਦੋਂ ਲਾਸਟ ਟਾਈਮ US ਗਿਆ ਸੀ ਤੇ ਉਸ ਦੀ ਤੇ ਟਰੰਪ ਦੀ ਜੁਆਇੰਟ ਪ੍ਰੈਸ ਕਾਨਫਰੰਸ ਹੋਈ ਸੀ, ਤੇ ਉਹਨੂੰ ਸਵਾਲ ਪੁੱਛਿਆ ਗਿਆ ਸੀ, ਭਾਈ ਤੇਰੇ ਬੈਸਟ ਫਰੈਂਡ ਅਦਾਨੀ ਦੇ ਉੱਪਰ ਐਲੀਗੇਸ਼ਨਸ ਲੱਗੇ ਨੇ US ਦੇ ਅੰਦਰ, ਉਸ ਦੇ ਬਾਰੇ ਤੇਰੀ ਟਰੰਪ ਦੇ ਨਾਲ ਗੱਲ ਹੋਈ ਕਿ ਨਹੀਂ ਹੋਈ? ਮੋਦੀ ਕਹਿੰਦਾ ਜਦੋਂ ਦੋ ਦੇਸ਼ ਦੇ ਪ੍ਰਧਾਨ ਮੰਤਰੀ ਮਿਲਦੇ ਨੇ ਤੇ ਇਹੋ ਜਿਹੀ ਗੱਲਾਂ ਨਹੀਂ ਕਰਦੇ ਕਿਸੇ ਥਰਡ ਪਰਸਨ ਨੂੰ ਲੈ ਕੇ। ਠੀਕ ਹੈ ਜੀ, ਕਿਉਂਕਿ ਹੁਣ ਮੋਦੀ ਗਵਰਨਮੈਂਟ ਦੇ ਉੱਪਰ ਡਾਇਰੈਕਟ ਆਰੋਪ ਹੈਗੇ ਨੇ US ਤੇ ਕੈਨੇਡਾ ਦੋਨੋਂ ਦੇਸ਼ਾਂ ਦੇ ਅੰਦਰ, ਤੇ ਮੋਦੀ ਨੂੰ ਕਮ ਸੇ ਕਮ ਦੋ ਪ੍ਰੈਸ ਕਾਨਫਰੰਸਿਸ ਕਰਨੀਆਂ ਚਾਹੀਦੀਆਂ ਨੇ। ਪਹਿਲੀ ਪ੍ਰੈਸ ਕਾਨਫਰੰਸ ਉਹਨੂੰ ਕਰਨੀ ਚਾਹੀਦੀ ਹੈਗੀ ਏ ਕੈਨੇਡਾ ਦੇ PM ਦੇ ਨਾਲ ਤੇ ਕਲੀਅਰ ਕਰਨਾ ਚਾਹੀਦਾ ਵੇ ਕਿ ਜਿਹੜਾ ਕੈਨੇਡੀਅਨ ਗਵਰਨਮੈਂਟ ਤੇ ਏਜੰਸੀਜ਼ ਮੋਦੀ ਗਵਰਨਮੈਂਟ ਦੇ ਉੱਪਰ ਹਰਦੀਪ ਸਿੰਘ ਨਿੱਜਰ ਨੂੰ ਮਾਰਨ ਦਾ ਆਰੋਪ ਲਗਾ ਰਹੇ ਨੇ, ਉਹਦੇ ਬਾਰੇ ਮੋਦੀ ਦਾ ਕੀ ਕਹਿਣਾ ਵੇ। ਦੂਜੀ ਪ੍ਰੈਸ ਕਾਨਫਰੰਸ ਉਹਨੂੰ ਕਰਨੀ ਚਾਹੀਦੀ ਏ ਆਪਣੇ ਬੈਸਟ ਮੇਟ ਟਰੰਪ ਦੇ ਨਾਲ ਤੇ ਇਹ ਕਲੀਅਰ ਕਰਨਾ ਚਾਹੀਦਾ ਵੇ ਆਪਣੇ ਅੰਧ ਭਗਤਾਂ ਵਾਸਤੇ ਕਿ ਇੰਡੀਆ ਤੇ ਪਾਕਿਸਤਾਨ ਦੀ ਸੀਜ਼ਫਾਇਰ ਅਖੀਰ ਕਿਹਨੇ ਕਰਵਾਈ ਸੀ। ਵਾਹਿਗੁਰੂ। ਮੋਦੀ ਜਦੋਂ ਲਾਸਟ ਟਾਈਮ US ਗਿਆ ਸੀ ਤੇ ਉਸ ਦੀ ਤੇ ਟਰੰਪ ਦੀ ਜੁਆਇੰਟ ਪ੍ਰੈਸ ਕਾਨਫਰੰਸ ਹੋਈ ਸੀ, ਤੇ ਉਹਨੂੰ ਸਵਾਲ ਪੁੱਛਿਆ ਗਿਆ ਸੀ, ਭਾਈ ਤੇਰੇ ਬੈਸਟ ਫਰੈਂਡ ਅਦਾਨੀ ਦੇ ਉੱਪਰ ਐਲੀਗੇਸ਼ਨਸ ਲੱਗੇ ਨੇ US ਦੇ ਅੰਦਰ, ਉਸ ਦੇ ਬਾਰੇ ਤੇਰੀ ਟਰੰਪ ਦੇ ਨਾਲ ਗੱਲ ਹੋਈ ਕਿ ਨਹੀਂ ਹੋਈ? ਮੋਦੀ ਕਹਿੰਦਾ ਜਦੋਂ ਦੋ ਦੇਸ਼ ਦੇ ਪ੍ਰਧਾਨ ਮੰਤਰੀ ਮਿਲਦੇ ਨੇ ਤੇ ਇਹੋ ਜਿਹੀ ਗੱਲਾਂ ਨਹੀਂ ਕਰਦੇ ਕਿਸੇ ਥਰਡ ਪਰਸਨ ਨੂੰ ਲੈ ਕੇ। ਠੀਕ ਹੈ ਜੀ, ਕਿਉਂਕਿ ਹੁਣ ਮੋਦੀ ਗਵਰਨਮੈਂਟ ਦੇ ਉੱਪਰ ਡਾਇਰੈਕਟ ਆਰੋਪ ਹੈਗੇ ਨੇ US ਤੇ ਕੈਨੇਡਾ ਦੋਨੋਂ ਦੇਸ਼ਾਂ ਦੇ ਅੰਦਰ, ਤੇ ਮੋਦੀ ਨੂੰ ਕਮ ਸੇ ਕਮ ਦੋ ਪ੍ਰੈਸ ਕਾਨਫਰੰਸਿਸ ਕਰਨੀਆਂ ਚਾਹੀਦੀਆਂ ਨੇ। ਪਹਿਲੀ ਪ੍ਰੈਸ ਕਾਨਫਰੰਸ ਉਹਨੂੰ ਕਰਨੀ ਚਾਹੀਦੀ ਹੈਗੀ ਏ ਕੈਨੇਡਾ ਦੇ PM ਦੇ ਨਾਲ ਤੇ ਕਲੀਅਰ ਕਰਨਾ ਚਾਹੀਦਾ ਵੇ ਕਿ ਜਿਹੜਾ ਕੈਨੇਡੀਅਨ ਗਵਰਨਮੈਂਟ ਤੇ ਏਜੰਸੀਜ਼ ਮੋਦੀ ਗਵਰਨਮੈਂਟ ਦੇ ਉੱਪਰ ਹਰਦੀਪ ਸਿੰਘ ਨਿੱਜਰ ਨੂੰ ਮਾਰਨ ਦਾ ਆਰੋਪ ਲਗਾ ਰਹੇ ਨੇ, ਉਹਦੇ ਬਾਰੇ ਮੋਦੀ ਦਾ ਕੀ ਕਹਿਣਾ ਵੇ। ਦੂਜੀ ਪ੍ਰੈਸ ਕਾਨਫਰੰਸ ਉਹਨੂੰ ਕਰਨੀ ਚਾਹੀਦੀ ਏ ਆਪਣੇ ਬੈਸਟ ਮੇਟ ਟਰੰਪ ਦੇ ਨਾਲ ਤੇ ਇਹ ਕਲੀਅਰ ਕਰਨਾ ਚਾਹੀਦਾ ਵੇ ਆਪਣੇ ਅੰਧ ਭਗਤਾਂ ਵਾਸਤੇ ਕਿ ਇੰਡੀਆ ਤੇ ਪਾਕਿਸਤਾਨ ਦੀ ਸੀਜ਼ਫਾਇਰ ਅਖੀਰ ਕਿਹਨੇ ਕਰਵਾਈ ਸੀ। ਵਾਹਿਗੁਰੂ।